ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਲੱਖਾ ਸਿੰਘ ਸਿਧਾਣਾ ਦਾ ਲੁਧਿਆਣਾ ਦੀਆਂ ਸੜਕਾਂ ਦੇ ਉੱਤੇ ਕੋਹਰਾਮ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਪੰਜਾਬੀਆਂ ਦਾ ਜਿਹੜਾ ਕਾਫਲਾ ਦੇਖ ਕੇ ਵਪਾਰੀਆਂ ਦੀਆਂ ਨੀਂਦਾਂ ਉਡਾ ਦਿੱਤੀਆਂ ਨੇ, ਜਿਹੜਾ ਕਿ ਬੁੱਢੇ ਨਾਲੇ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੋਇਆ ਸੀ ਪੰਜਾਬ ਦੇ ਵਿੱਚ ਪਾਣੀਆਂ ਨੂੰ ਲੈ ਕੇ, ਕਿ ਉਹ ਜਿਹੜਾ ਪਾਣੀ ਹੈ ਉਹ ਬੁੱਢੇ ਨਾਲੇ ਦਾ ਪਾਣੀ ਸਤਲੁਜ ਦੇ ਵਿੱਚ ਪਾਇਆ ਜਾ ਰਿਹਾ, ਤਾਂ ਵਪਾਰੀਆਂ ਦੀ ਜਿਹੜੀ ਨੀਂਦ ਆ ਉਹ ਉਡਾ ਦਿੱਤੀ ਹੈ। ਤਾਂ ਮੈਂ ਤੁਹਾਡੇ ਸਾਹਮਣੇ ਜਿਹੜੀ ਇਹ ਤੁਰਤ ਦੀ ਵੀਡੀਓ ਆ ਮੇਰੇ ਹੱਥ ਦੇ ਵਿੱਚ, ਸਿਰਫ ਇਹ ਦਸ ਮਿੰਟ ਪਹਿਲਾਂ ਦਾ ਵੀਡੀਓ ਜਿਹੜਾ ਮੈਂ ਦਿਖਾਉਣ ਜਾ ਰਿਹਾ। ਤਾਂ ਜਿਹੜੇ ਵਪਾਰੀ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਹੈ ਉਹ ਵੀ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ। ਤਾਂ ਪਹਿਲਾਂ ਤੁਸੀਂ ਇਹ ਖਬਰ ਸੁਣ ਲਓ, ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦਾ ਕਾਫਲਾ ਦੇਖ ਕੇ ਲੁਧਿਆਣੇ ਦੇ ਵਿੱਚ ਇੱਕ ਵਿਸ਼ਵ ਯੁੱਧ ਜਿਹੜਾ ਕਿ ਬਣਾ ਦਿੱਤਾ, ਵਿਸ਼ਵ ਯੁੱਧ ਹੀ ਕਹਿ ਸਕਦੇ ਆਪਾਂ, ਜਿਵੇਂ ਕਿ ਪੂਰੀ ਟੱਕਰ ਲੱਗ ਚੁੱਕੀ ਆ। ਤਾਂ ਇੱਕ ਪਾਸੇ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਅਸੀਂ ਇੱਕ ਲੱਖ ਭਈਆ ਯਾਨੀ ਪ੍ਰਵਾਸੀ ਬੰਦੇ ਖੜੇ ਕਰ ਦਿਆਂਗੇ ਜੇਕਰ ਤੁਸੀਂ ਬੁੱਢੇ ਨਾਲੇ ਦੇ ਪਾਣੀ ਬੰਦ ਕਰਨ ਨੂੰ ਲੈ ਕੇ ਜਾਂ ਫਿਰ ਬੰਨ ਮਾਰਨ ਨੂੰ ਲੈ ਕੇ ਇੱਥੇ ਕੋਈ ਇਕੱਠ ਕੀਤਾ ਜਾਂ ਫਿਰ ਕੋਈ ਵਿਵਾਦ ਖੜਾ ਕੀਤਾ। ਇਹ ਕੱਲ ਜਿਹੜੀ ਕਿ ਪ੍ਰੈਸ ਕਾਨਫਰੰਸ ਹੋਈ ਹੈ ਵਪਾਰੀਆਂ ਵੱਲੋਂ, ਉਹਨਾਂ ਦੇ ਇੱਕ ਡੀਸੀ ਨੇ ਡੀਸੀ ਨੇ ਵੀ ਇਹ ਗੱਲ ਕਹੀ ਹੈ, ਕਹਿੰਦਾ ਜੇ ਕੋਈ ਇਹਨੂੰ ਬੰਦ ਕਰਨ ਆਉਂਦਾ ਤਾਂ ਉਹਨੂੰ ਉਸੇ ਦੀ ਜਗ੍ਹਾ ਤੇ ਪਹੁੰਚਾ ਦਿਆਂਗੇ ਜਿੱਥੇ ਉਹਦੀ ਥਾਂ ਗੀ। ਕੀ ਦੇ ਮਤਲਬ ਕੀ ਸੀ ਵੀ ਲੱਖਾ ਸਿੰਘ ਸਿਧਾਣਾ ਨੂੰ, ਅਮਿਤੋਜ ਸਿੰਘ ਮਾਨ ਨੂੰ ਤੇ ਹੋਰ ਜਿਹੜੇ ਸਾਥੀ ਨੇ ਜਾਂ ਫਿਰ ਜਿਹੜੇ ਲੋਕ ਫੜੇ ਜਾਣਗੇ ਮੌਕੇ ਤੇ, ਤਾਂ ਉਹਨਾਂ ਨੂੰ ਅਸੀਂ ਜੇਲ੍ਹ ਦੇ ਵਿੱਚ ਭੇਜ ਦੇਣਾ। ਇਹ ਉਹਨਾਂ ਦਾ ਇੱਕ ਅਨੁਮਾਨ ਸੀ, ਇੱਕ ਕਹਿਣ ਦਾ ਅੰਦਾਜ਼ ਸੀ। ਪਰ ਜਿਹੜੀ ਮੈਂ ਅੱਜ ਤੁਹਾਨੂੰ ਇਹ ਇਹਦੀ ਤੁਰਤ ਦੀ ਇੱਕ ਵੀਡੀਓ ਦਿਖਾਉਣ ਜਾ ਰਿਹਾ ਕਾਫਲੇ ਦੀ, ਔਰ ਦੂਜਾ ਨੰਬਰ ਜਿਹੜੇ ਵਪਾਰੀ ਨੇ ਪਹਿਲਾਂ ਉਹਨਾਂ ਦੇ ਮੂੰਹੋਂ ਸੁਣ ਲਓ ਉਹਨਾਂ ਦੀ ਨੀਂਦ ਕਿਵੇਂ ਉੱਡੀ ਆ। ਪੰਜਾਬ ਦੇ ਬੱਬਰ ਸ਼ੇਰ ਨੇ ਜਿਹੜਾ ਕਿ ਲੁਧਿਆਣੇ ਦੀਆਂ ਸੜਕਾਂ ਦੇ ਉੱਤੇ ਕੋਹਰਾਮ ਮਚਾ ਦਿੱਤਾ, ਤੁਹਾਡੇ ਸਾਹਮਣੇ ਮੈਂ ਲਾਈਵ ਦਿਖਾਊਂਗਾ। ਪਹਿਲਾਂ ਤੁਸੀਂ ਇਸ ਵਪਾਰੀ ਦੀ ਗੱਲ ਸੁਣ ਲਓ ਕੀ ਕਹਿੰਦਾ।
ਉਹ ਜਗ੍ਹਾ ਤੇ ਆ ਕੇ ਲੱਖਾ ਸਿਧਾਣਾ ਦਾ ਕੋਈ ਸਾਥੀ ਆਏ ਸੀਗੇ ਵੀ ਇਹਨਾਂ ਨੇ ਬਹੁਤ ਦਾਅਵੇ ਵੀ ਕੀਤੇ ਹੈ ਕਿ ਤੀਹ ਤਰੀਕ ਨੂੰ ਅਸੀਂ ਬਹੁਤ ਵੱਡਾ ਪ੍ਰੋਟੈਸਟ ਕਰਾਂਗੇ, ਜਿਹੜਾ ਕਿ ਡਾਈਂਗਾਂ ਦੇ ਖਿਲਾਫ ਕਰਾਂਗੇ।
ਦੇਖੋ ਸਰ, ਜਿਹੜੇ ਦਾਅਵੇ ਤੇ ਪ੍ਰੋਟੈਸਟ ਕਰਨ ਦੀ ਗੱਲ ਹੈ, ਪਹਿਲੇ ਡੀਸੀਪੀ ਸਾਹਿਬ, ਜੁਆਇੰਟ ਕਮਿਸ਼ਨਰ ਸਾਹਿਬ ਨੇ ਸਾਫ਼ ਸੁਥਰੀ ਲ- ਬੜੇ ਉਸ ਨਾਲ ਡਟ ਕੇ ਕਿਹਾ ਕਿ ਕਿਸੇ ਦੀ ਵੀ ਮਨਮਰਜ਼ੀ ਤੇ ਧੱਕਾ ਚੱਲਣ ਨਹੀਂ ਦੇਵਾਂਗੇ। ਤੇ ਜਿਹੜੀ ਆਊਟਲੈਟ ਦੀ ਗੱਲ ਹੈ, ਸੀਟੀਪੀ ਦੀ ਗੱਲ ਹੈ, ਸੀਟੀਪੀ ਸਾਡਾ ਪਰਸਨਲ ਹੈ, ਅਸੀਂ ਉਸ ਸੀਟੀਪੀ ਨੂੰ ਚਲਾ ਰਹੇ ਹਾਂ ਤੇ ਅਗਰ ਆਪਣੇ ਘਰ 'ਚ ਕੋਈ ਵੜੂਗਾ ਤਾਂ ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਕਰੂਗਾ। ਅਸੀਂ ਵੀ ਆਪਣੀ ਰੱਖਿਆ ਅਸੀਂ ਕਰਨੀ ਜਾਣਦੇ ਹਾਂ ਤੇ ਪ੍ਰੋਪਰ ਤਰੀਕੇ ਨਾਲ ਰੱਖਿਆ ਕਰਾਂਗੇ। ਕਿਸੇ ਵੀ ਚੀਜ਼ ਦੀ ਮਨਮਰਜ਼ੀ ਜਾਂ ਧੱਕਾਸ਼ਾਹੀ ਨਹੀਂ ਚੱਲਣ ਦੇਵਾਂਗੇ, ਜੋ ਮਰਜ਼ੀ ਹੋਵੇ।
ਸਰ, ਅੱਜ- ਅੱਜ ਡੀਸੀਪੀ ਸਾਹਿਬ ਨੇ ਖੁਦ ਆ ਕੇ ਮੌਕਾ ਦੇਖਿਆ, ਏਸੀਪੀ ਵੀ ਸਾਹਿਬ ਵੀ ਨਾਲ ਆਏ ਸੀ, ਏਡੀਸੀਪੀ ਫੋਰ ਵੀ ਨਾਲ ਆਏ ਸੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਕੋਈ ਵੀ ਅਗਰ ਕੋਈ ਵੀ ਵਿਅਕਤੀ ਕਾਨੂੰਨ ਨੂੰ ਹੱਥ 'ਚ ਲੈਂਦਾ ਹੈ ਤਾਂ ਉਹਨਾਂ ਤੇ ਉਹਨਾਂ ਉਹਨਾਂ ਉੱਥੇ ਭੇਜਿਆ ਜਿੱਥੇ ਉਹਨਾਂ ਦੀ ਜਗ੍ਹਾ ਹੈਗੀ ਹੈ। ਔਰ ਐਸੋਸੀਏਸ਼ਨ ਨੇ ਅ, ਪੂਰੇ ਇਮਾਨਦਾਰੀ ਦੇ ਨਾਲ ਪਾਣੀ ਸਾਫ਼ ਕਰ ਰਹੀ ਹੈ, ਟਰੀਟ ਕਰ ਰਹੀ ਹੈ। ਅਸੀਂ ਸਾਡਾ ਦੋ ਸੌ ਢਾਈ ਸੌ ਕਰੋੜ ਨਾਲ ਇਹ ਪਲਾਂਟ ਲੱਗੇ ਹੋਏ ਹੈ। ਸਾਡਾ ਤਿੰਨ ਤਿੰਨ ਕਰੋੜ ਰੁਪਏ ਪਰ ਮੰਥ ਉਹਨਾਂ ਪਲਾਂਟਾਂ ਨੂੰ ਚਲਾਉਣ ਦਾ ਖਰਚਾ ਆ ਰਿਹਾ ਔਰ ਅਸੀਂ ਸਾਡੇ ਚਾਲੀ ਚਾਲੀ ਲੱਖ ਦੇ ਬਿੱਲ ਆ ਰਹੇ ਹੈ। ਔਰ ਇਹ ਕੁਝ ਲੋਕ ਜਿਹੜੇ ਅ, ਸ਼ਰਾਰਤੀ ਅਨਸਰ ਹੈਗੇ ਆ, ਚਾਹੇ ਲੱਖਾ ਸਿਧਾਣਾ ਹੈ, ਚਾਹੇ ਅਮਿਤੋਜ ਮਾਨ ਹੈ, ਉਹ ਲੋਕਾਂ ਤੋਂ ਵੀਡੀਓ ਪਵਾ ਵੀਡੀਓ ਪਵਾ ਰਹੇ ਆ ਕਿ ਇੱਥੇ ਪ੍ਰਵਾਸੀ ਵਾਸੇ ਪੰਜਾਬੀ।
ਐਸੀ ਕੋਈ ਗੱਲ ਨਹੀਂ ਹੈ, ਪ੍ਰਵਾਸੀ ਵਾਸੇ ਪੰਜਾਬੀ ਅਸੀਂ ਦਿਖਾਵਾਂਗੇ। ਸਾਡੇ ਕੋਲ ਸਿੱਖ ਭਾਈਚਾਰੇ ਦੇ ਬੱਚੇ ਵੀ ਕੰਮ ਕਰਦੇ ਆ, ਸਾਡੇ ਕੋਲ ਪੰਜਾਬੀ ਮੂਲ ਦੇ ਪੰਜਾਹ ਪਰਸੈਂਟ ਸਾਡੇ ਕੋਲ ਲੇਬਰ ਕੰਮ ਕਰਦੀ ਹੈ। ਅਸੀਂ ਦਿਖਾਵਾਂਗੇ, ਤੁਹਾਡਾ ਪੰਜਾਬੀ ਹੀ ਮੁਕਾਬਲਾ ਕਰਨਗੇ। ਜੇ ਤੁਸੀਂ ਇੱਥੇ ਆਓਗੇ, ਪੰਜਾਬੀ ਹੀ ਮੁਕਾਬਲਾ ਕਰਨਗੇ, ਤੁਹਾਨੂੰ ਦਿਖਾ।
ਇਹ ਕਹਿੰਦਾ ਵੀ ਪੰਜਾਬੀ ਮੁਕਾਬਲਾ ਕਰਨਗੇ। ਇਹ ਸੀਗਾ ਉਸ ਇੰਡਸਟਰੀ ਦਾ ਮਾਲਕ ਜਿਹੜਾ ਕਿ ਡੈਂਗ ਫੈਕਟਰੀਆਂ ਕਹਿੰਦੇ ਨੇ, ਜਿੱਥੇ ਕੱਪੜਾ ਰੰਗਿਆ ਜਾਂਦਾ, ਕੱਪੜਾ ਬਣਦਾ। ਤਾਂ ਹੁਣ ਤੁਸੀਂ ਆਪਣੇ ਯੋਧੇ ਦਾ ਕਾਫਲਾ ਦੇਖਣ ਜਾ ਰਹੇ ਹੋ, ਜਿਹੜਾ ਕਿ ਪੰਜਾਬ ਦੀ ਉਸ ਧਰਤੀ ਦੇ ਉੱਤੇ ਨੇ ਅੱਜ ਕੋਹਰਾਮ ਮਚਾ ਦਿੱਤਾ। ਅੱਜ ਪਹਿਲੀ ਜਿਹੜੀ ਸ਼ੁਰੂਆਤ ਆ, ਇਹਦੀ ਝਲਕ ਦੇਖ ਕੇ ਵਪਾਰੀਆਂ ਦੀ ਜਿਹੜੀ ਨੀਂਦ ਉੱਡੀ ਹੈ, ਉਹ ਕੋਹਰਾਮ ਤੇ ਉਹਦਾ ਕਾਫਲਾ ਕਿਹੜਾ, ਉਹ ਤੁਸੀਂ ਹੁਣ ਦੇਖ ਲਓ। ਦੇਖੋ,
ਪੂਰਾ ਸਿਰਾ ਗੱਲਬਾਤ ਦਾ ਸਾਰਾ ਪੰਜਾਬ ਨੂੰ ਪਤਾ ਲੱਗ ਗਿਆ। ਸਾਰੇ ਪੰਜਾਬ ਨੂੰ ਕੈਂਸਰ ਹੋ ਰਿਹਾ ਹੈਗਾ।
ਇਹ ਕਾਫਲਾ ਦੇਖ ਕੇ ਜਿਹੜੇ ਵਪਾਰੀ ਨੇ ਉਹਨਾਂ ਦੀਆਂ ਨੀਂਦਾਂ ਉੱਡ ਗਈਆਂ ਨੇ ਵੀ ਚੜ੍ਹ ਕੇ ਜਿਹੜੇ ਕਿ ਪੰਜਾਬੀ ਆ ਗਏ ਨੇ। ਲੁਧਿਆਣੇ ਦੇ ਵਿੱਚ ਕੱਲ ਇੱਕ ਘਟਨਾ ਵੀ ਵਾਪਰੀ ਹੈ, ਇੱਕ ਪੁਲਿਸ ਮੁਲਾਜ਼ਮ ਨੂੰ ਘੇਰ ਕੇ ਉਹ ਕਹਿੰਦਾ ਵੀ ਮੈਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਹ ਨਰਮ ਬੰਦਾ ਸੀ, ਪੁਲਿਸ ਵੀ ਬਹੁਤ ਚੰਗੀ ਹੁੰਦੀ ਹੈ ਵਿੱਚ, ਉਹ ਕਹਿੰਦਾ ਯਾਰ ਮੈਂ ਮੂਹਰੋਂ ਯਾਨੀ ਇੱਕ ਹਥਿਆਰ ਨਹੀਂ ਚਲਾਉਣ ਦੀ ਕੋਸ਼ਿਸ਼ ਕੀਤੀ, ਪੰਜ ਰੌਂਦ ਵੀ ਸੀ, ਕਹਿੰਦਾ ਮੈਂ ਪੰਜ ਨੂੰ ਮਾਰਨ ਦਾ ਤਾਂ ਮੈਨੂੰ ਉਹ ਫਿਰ ਵੀ ਮਾਰ ਦਿੰਦੇ, ਕਿਉਂਕਿ ਇੱਕ ਹਜ਼ਾਰ ਰੁਪਈਆ ਇਕੱਠਾ ਹੋ ਚੁੱਕਿਆ ਸੀ। ਤੇ ਹੁਣ ਸਵਾਲ ਕਿੱਥੇ ਉੱਠਦਾ? ਇਹ ਕਹਿੰਦੇ ਸੀ ਵੀ ਤੁਹਾਡੇ ਸਾਹਮਣੇ ਅਸੀਂ ਪੰਜਾਬੀ ਵੀ ਖੜੇ ਕਰ ਦਿਆਂਗੇ, ਇੱਕ ਲੱਖ ਬੰਦੇ ਦਾ ਅਸੀਂ ਜਿਹੜਾ ਇੰਤਜ਼ਾਮ ਕੀਤਾ ਹੈ, ਕਿ ਤੁਹਾਨੂੰ ਲੱਗਦਾ ਵੀ ਜਿਹੜੇ ਕੱਲ ਪ੍ਰਵਾਸੀ ਇੱਕ ਹਜ਼ਾਰ ਪ੍ਰਵਾਸੀ ਭਈਆ, ਸਿਰਫ ਛੇ ਬੰਦੇ ਸੀ ਆਪਣੇ ਜਿਹੜੇ ਪੰਜਾਬੀ ਸਿੰਘ, ਛੇ ਬੰਦਿਆਂ ਤੋਂ ਡਰ ਕੇ ਉਹ ਪਿੱਛੇ ਹਟ ਗਏ, ਫੇਰ ਪੁਲਿਸ ਮੁਲਾਜ਼ਮ ਦੀ ਜਿਹੜੀ ਕਿ ਜਾਨ ਬਚੀ ਹੈ। ਇਹ ਗੱਲ ਵੀ ਗਵਾਹੀ ਭਰਦੀ ਹੈ ਵੀ ਜਿਹੜੇ ਸਾਡੇ ਸਿੱਖ ਨੌਜਵਾਨ ਨੇ ਜਾਂ ਫਿਰ ਸਾਡੇ ਪੰਜਾਬੀ ਨੇ, ਤਾਂ ਉਹਨਾਂ ਦਾ ਰੁਤਬਾ ਹੀ ਇਹ ਹੈ, ਉਹਨਾਂ ਦੇ ਖੂਨ ਦੇ ਵਿੱਚ ਉਹ ਜਜ਼ਬਾ ਜਿਹੜਾ ਕਿ ਪ੍ਰਵਾਸੀਆਂ ਨੂੰ, ਇੱਕ ਗੱਲ ਸਮਝੋ ਅੰਗਰੇਜ਼ਾਂ ਦਾ ਦੌਰ ਸੀ, ਉਹਨਾਂ ਕੋਲੇ ਕਿੱਡਾ ਵੱਡਾ ਦਿਮਾਗ ਤੇ ਕਿੱਡੇ ਕਿੱਡੇ ਸੰਸਾਧਨ ਸੀ, ਕੱਢ ਤਾਂ ਅਸੀਂ ਉਹ ਦਿੱਤੇ, ਅਬਦਾਲੀਆਂ ਵਰਗੇ ਦਿੱਤੇ, ਮੁਗਲਾਂ ਦਾ ਰਾਜ ਸੀ, ਤੇ ਪ੍ਰਵਾਸੀ ਭਈਆਂ ਨੂੰ ਅਸੀਂ ਕਿੱਥੋਂ ਟਿਕਣ ਦੇ ਦਾਂਗੇ ਬਈ? ਸਵਾਲ ਤਾਂ ਇਹ ਵੀ ਹੈ ਨਾ। ਤਾਂ ਜਿਹੜੇ ਹੁਣ ਛੇ ਬੰਦੇ ਸੀ ਕੱਲ ਆਪਣੇ ਨਿਹੰਗ ਸਿੰਘ ਮੁੰਡੇ, ਤਾਂ ਉਹ ਅੰਮ੍ਰਿਤਧਾਰੀ ਸੀ ਸਾਰੇ, ਤਾਂ ਗੁਰੂ ਦੇ ਬਾਣੇ ਦੇ ਵਿੱਚ ਸੀ, ਤੇ ਉਹਨਾਂ ਨੇ ਜਦੋਂ ਦੇਖਿਆ ਤੇ ਖਿੱਚੀਆਂ ਕਿਰਪਾਨਾਂ, ਭੱਜ ਗਏ ਸਾਰੇ ਭਈਏ, ਮਿੰਟੋ ਮਿੰਟੀ ਖਿੰਡ ਗਏ ਬੇਰਾਂ ਵਾਂਗੂ। ਤਾਂ ਹੁਣ ਸਵਾਲ ਇਹ ਹੈ ਵੀ ਜੇਕਰ ਉੱਥੇ ਬੁੱਢੇ ਦਲ ਜਾਂ ਸਾਡੇ ਦਲਾਂ ਦੇ ਦਲ ਬੈਠੇ ਸਾਡੇ ਪੰਜਾਬੀਆਂ ਦੇ, ਸਿੱਖ ਕੌਮਾਂ ਦੇ, ਤਾਂ ਜੇ ਉਹ ਚੜ੍ਹ ਕੇ ਵਗ ਗਏ ਤੇ ਭਲਾ ਲੁਧਿਆਣੇ ਦੇ ਵਿੱਚ ਭਈਆਂ ਦਾ ਬਣੂ ਕੀ? ਤੇ ਨਾਲੇ ਇਹਨਾਂ ਮਾਲਕਾਂ ਦਾ ਜਿਹੜੇ ਡੈਂਗ ਫੈਕਟਰੀਆਂ ਵਾਲੇ ਕਹਿੰਦੇ ਨੇ ਅਸੀਂ ਤੁਹਾਡਾ ਮੁਕਾਬਲਾ ਕਰਾਂਗੇ, ਇੱਥੋਂ ਸਿੱਧ ਹੁੰਦੀ ਹੈ ਗੱਲ ਵੀ ਇਹ ਜਿਹੜੇ ਲੋਕ ਨੇ ਪੰਜਾਬ ਨੂੰ ਮਾਰਨਾ ਚਾਹੁੰਦੇ ਨੇ ਕਾਲੇ ਪਾਣੀ ਦੇ ਨਾਲ। ਦੱਖਣੀ ਮਾਲਵਾ ਜਿਹੜਾ ਕਿ ਨਹਿਰਾਂ ਦੇ ਨਦੀਆਂ ਦੇ ਰਾਹੀਂ ਕਈ ਹੋਰ ਜਿਹੜੀਆਂ ਕਿ ਬਿਆਸ ਦੇ ਵਿੱਚ ਜਾ ਕੇ ਮਿਲ ਜਾਂਦਾ ਇਹ ਬੁੱਢਾ ਆਪਣਾ ਸਤਲੁਜ ਦਰਿਆ, ਤਾਂ ਉਸ ਤੋਂ ਬਾਅਦ ਕਈ ਨਹਿਰਾਂ ਫੜਦੀਆਂ ਨੇ, ਉਹ ਨਹਿਰਾਂ ਦਾ ਪਾਣੀ ਵਾਟਰ ਬਾਕਸਾਂ ਦੇ ਵਿੱਚ ਦੀ ਹੁੰਦਿਆਂ ਹੁੰਦਿਆਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਵੜਦਾ, ਤਾਂ ਜਿੱਥੇ ਲੋਕਾਂ ਦੀਆਂ ਵੱਡੇ ਪੱਧਰ ਤੇ ਯਾਨੀ ਮੌਤਾਂ ਹੁੰਦੀਆਂ ਨੇ, ਕਾਲਾ ਪੀਲੀਆ ਹੁੰਦਾ, ਕਿਡਨੀਆਂ ਗੁਰਦੇ ਖਰਾਬ। ਮੈਂ ਕਹਿਣਾ ਵੀ ਯਾਰ ਇੰਨੀਆਂ ਭਿਆਨਕ ਬਿਮਾਰੀਆਂ ਨੇ ਜਿਹੜਾ ਕਿ ਕੋਈ ਉਮਰ ਵੀ ਨਹੀਂ ਲੈਂਦਾ ਬੰਦਾ। ਇਹ ਵੀ ਪੰਜਾਬੀਓ ਸਵਾਲ ਨੇ। ਤਾਂ ਇਸੇ ਕਰਕੇ ਇਹ ਲੜਾਈ ਵਿੱਢੀ ਹੈ, ਤਾਂ ਇਸ ਲੜਾਈ ਦੇ ਵਿੱਚ ਹਰ ਇੱਕ ਪੰਜਾਬੀ ਨੌਜਵਾਨ ਨੂੰ ਸਾਥ ਦੇਣਾ ਜ਼ਰੂਰੀ ਹੈ। ਮੈਂ ਕਹਿੰਦਾ ਵੀ ਬਜ਼ੁਰਗਾਂ ਤੇ ਅੱਜ ਉੱਥੇ ਗਏ ਨੇ, ਲੋਕ ਗਏ ਨੇ, ਪਰ ਜਿਹੜਾ ਤਿੰਨ ਤਰੀਕ ਦਾ ਮੋਰਚਾ ਉੱਥੇ ਅਸੀਂ ਵੀ ਜਾਵਾਂਗੇ। ਤਿੰਨ ਤਰੀਕ ਨੂੰ ਜਿਹੜਾ ਕਿ ਮੇਨ ਮਾਹੌਲ ਹੋਣਾ ਉਹ ਬੜਾ ਗਰਮ ਹੋਣਾ। ਲਾਈਵ ਤਸਵੀਰਾਂ ਮੈਂ ਤੁਹਾਡੇ ਸਾਹਮਣੇ ਵੀ ਦਿਖਾਊਂਗਾ। ਤਾਂ ਠੀਕ ਹੈ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ। ਦੱਬ ਕੇ ਮੇਰਾ ਵੀਰ ਵੀਡੀਓ ਸ਼ੇਅਰ ਕਰ ਦੇਣਾ।